ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਖਬਰ ਮਿਲ ਗਈ ਹੋਣੀ ਆ। ਕੱਲ੍ਹ ਆਪਣੇ ਚੀਫ ਏਅਰ ਮਾਰਸ਼ਲ ਦਾ ਬਿਆਨ ਆਇਆ ਸੀ ਵੀ ਜਹਾਜ਼ ਖਰੀਦਣਾ ਕੋਈ ਫਰਿੱਜ ਜਾਂ ਵਾਸ਼ਿੰਗ ਮਸ਼ੀਨ ਖਰੀਦਣ ਵਾਲਾ ਨਹੀਂ ਹੈਗਾ ਤੇ ਔਰ ਇੰਡੀਆ ਬਹੁਤ ਹੀ ਪਿੱਛੇ ਆ ਜਹਾਜ਼ ਖਰੀਦਣ ਵਿੱਚ। ਸਾਨੂੰ ਕਮ ਸੇ ਕਮ ਇਸ ਟਾਈਮ 200 ਤੋਂ ਪਲੱਸ ਜਹਾਜ਼ ਚਾਹੀਦੇ ਨੇ, ਫਾਈਟਰ ਪਲੇਨ, ਆਪਣੀ ਤਿਆਰੀ ਵਾਸਤੇ। ਉਹ ਬੜੀ ਸੋਚ ਦੀ ਔਰ ਬੜੀ ਦੁੱਖ ਦੀ ਗੱਲ ਆ। ਤੁਸੀਂ ਦੋਸਤੋ ਪਿੱਛੇ 4 ਦਿਨਾਂ ਦੀ ਲੜਾਈ ਦੇਖੀ ਹੋਣੀ ਆ ਇੰਡੀਆ ਪਾਕਿਸਤਾਨ ਦੀ। ਉਹਦੇ 'ਚ ਤੁਸਾਂ ਦੇਖਿਆ ਰਾਫੇਲ ਦਾ ਕੀ ਬਣਿਆ। ਪਾਕਿਸਤਾਨ ਨੇ ਜੋ ਦਾਅਵਾ ਕੀਤਾ ਆਪਾਂ ਰਾਫੇਲ ਸੁੱਟ ਦਿੱਤੇ ਆ। ਇਹਦਾ ਫੈਸਲਾ ਤੁਸੀਂ ਆਪ ਕਰਨਾ। ਮੈਂ ਤੁਹਾਨੂੰ ਇਹ ਜਾਣਕਾਰੀ ਦਵਾਂਗਾ, ਜਦੋਂ ਰਾਫੇਲ ਦੀ ਪਹਿਲੀ ਡੀਲ ਹੋਈ ਸੀ ਮੋਦੀ ਸਰਕਾਰ ਦੀ, ਉਹਨਾਂ ਨੇ 126 ਜਹਾਜ਼ਾਂ ਦੀ ਡੀਲ ਕੀਤੀ ਸੀ, ਜੋ ਜਹਾਜ਼ ਸਾਨੂੰ 550 ਤੋਂ ਲੈ ਕੇ 600 ਕਰੋੜ ਦੇ ਵਿੱਚ ਪੈਣਾ ਸੀ, ਜਿਹਦੇ ਵਿੱਚ 18 ਪਲੇਨ ਫਰਾਂਸ ਨੇ ਸਾਨੂੰ ਉਦੋਂ ਹੀ ਡਿਲੀਵਰ ਕਰਤੇ ਸੀ ਬਣੇ ਬਣਾਏ। ਬਾਕੀ 108 ਪਲੇਨ ਜਿਹੜੇ ਆ ਉਹ ਇੰਡੀਆ ਦੇ ਵਿੱਚ ਬਣਨੇ ਸੀ, ਪਲੱਸ ਸਾਰੀ ਟੈਕਨੋਲੋਜੀ ਉਹਨਾਂ ਇੰਡੀਆ ਦੇ ਨਾਲ ਸ਼ੇਅਰ ਕਰਨੀ ਸੀ ਤੇ ਇੰਡੀਆ ਦੇ ਨਾਲ ਰਲ ਕੇ ਹੀ ਸਾਰੇ ਹੀ ਪਲੇਨ ਜਿਹੜੇ ਆ ਇੰਡੀਆ ਦੇ ਵਿੱਚ ਤਿਆਰ ਕੀਤੇ ਜਾਣੇ ਸੀ। ਉਹ ਤਾਂ ਸਾਨੂੰ ਤਕਰੀਬਨ 600 ਕਰੋੜ, 550 ਕਰੋੜ ਦੇ ਵਿੱਚ ਜਹਾਜ਼ ਪੈਣਾ ਸੀ। ਪਰ ਮੋਦੀ ਸਰਕਾਰ ਆਈ ਆ, ਇਹਨਾਂ ਨੇ ਪਤਾ ਨਹੀਂ ਕੀ ਕੀਤਾ। ਇਹਨਾਂ ਟੋਟਲ 36 ਜਹਾਜ਼ ਲਏ ਉਹਨਾਂ ਕੋਲ ਬਣੇ ਬਣਾਏ, ਜਿਸ ਦਾ ਕਾਫੀ ਰੌਲਾ ਪਿਆ ਮੀਡੀਆ ਵਿੱਚ, ਔਰ ਜਿਨ੍ਹਾਂ ਦੀ ਰੇਟ ਸੀ 1500 ਤੋਂ 1600 ਕਰੋੜ ਰੁਪਇਆ ਉਹਨਾਂ ਨੇ ਇਸ ਦੀ ਇੱਕ ਦੀ ਪ੍ਰਾਈਜ਼ ਲਈ ਆ। ਤੇ ਜਿਨ੍ਹਾਂ ਦਾ ਰੱਖ ਰਖਾਅ ਦਾ ਖਰਚਾ ਅਨਿਲ ਅੰਬਾਨੀ ਨੂੰ ਦਿੱਤਾ ਗਿਆ। ਅਨਿਲ ਅੰਬਾਨੀ ਦੀ ਉਹ ਕੰਪਨੀ ਜਿਹੜੀ ਨਵੀਂ ਸਟੈਂਡ ਕੀਤੀ ਹੈ, ਜਿਸ ਨੇ ਕਦੀ ਹੈਲੀਕਾਪਟਰ ਜਾਂ ਕਿਸੇ ਪਲੇਨ ਦਾ ਟੌਏ ਖਿਡੌਣਾ ਵੀ ਨਹੀਂ ਬਣਾਇਆ, ਉਸ ਨੂੰ ਇਸ ਦਾ ਰੱਖ ਰਖਾਅ ਦਾ ਦੇ ਦਿੱਤਾ ਗਿਆ। ਸੋ ਉਹ ਚੀਜ਼ ਬਣੀ ਨਹੀਂ ਸੀ। ਇਸ ਲਈ ਹੁਣ ਜਦੋਂ ਆਪਣੀ 4 ਦਿਨ ਦੀ ਜੰਗ ਲੱਗੀ ਆ, ਤਾਂ ਇੱਕ ਜਹਾਜ਼ ਦੇ ਵਿੱਚ ਲੱਗਦਾ ਸੋਰਸ ਕੋਡ। ਜੇ ਆਪਾਂ ਤੁਹਾਨੂੰ ਸਮਝਾਈਏ ਜਾਈਏ ਸੌਖਾ, ਜਿੱਦਾਂ ਆਪਣੇ ਕੋਲ ਫੋਨ ਆ, ਅਸੀਂ ਫੋਨ ਦੇ ਵਿੱਚ ਕੋਈ ਵੀ ਐਪ ਲੋਡ ਕਰਦੇ ਆ, ਉਹਦੇ ਵਾਸਤੇ ਚਾਹੀਦਾ ਆ ਪਲੇ ਸਟੋਰ, ਠੀਕ ਆ? ਪਲੇ ਸਟੋਰ ਹੋਏਗਾ ਤਾਂ ਪਲੇ ਸਟੋਰ ਤੋਂ ਅਸੀਂ ਕੋਈ ਵੀ ਯੂਟਿਊਬ ਜਾਂ ਫੇਸਬੁੱਕ ਜਾਂ ਕੋਈ ਵੀ ਅਸੀਂ ਜਿਹੜਾ ਆ ਐਪ ਲੋਡ ਕਰ ਸਕਦੇ ਆ। ਇਸੇ ਤਰ੍ਹਾਂ ਹੀ ਇਹ 'ਚ ਸੋਰਸ ਕੋਡ ਹੁੰਦਾ ਆ। ਉਹ ਜੇ ਸਾਡੇ ਕੋਲ ਹੋਏਗਾ ਤੇ ਅਸੀਂ ਫੇਰ ਹੀ ਆਪਣੀ ਕੋਈ ਮਿਜ਼ਾਈਲ ਜਾਂ ਕੋਈ ਬੰਬ ਜਿਹੜਾ ਉਹ ਰਾਫੇਲ ਦੇ ਨਾਲ ਅਟੈਚ ਕਰ ਸਕਦੇ ਆ। ਪਰ ਜਦੋਂ ਇਹਨਾਂ ਨੇ 36 ਜਹਾਜ਼ ਇੱਦਾਂ ਹੀ ਲੈ ਲਏ ਆ, ਕੋਈ ਟੈਕਨੋਲੋਜੀ ਸਾਂਝੀ ਨਹੀਂ ਕੀਤੀ, ਫਰਾਂਸ ਨੇ ਵਿੱਚ ਜੰਗ ਦੇ ਸਾਨੂੰ ਉਹ ਕੋਡ ਦੇਣ ਤੋਂ ਮਨ੍ਹਾ ਕਰ ਦਿੱਤਾ ਗਿਆ, ਜਿਸ ਦੇ ਕਾਰਨ ਸਾਡੀ ਨਾ ਤੇ ਜਿਹੜਾ ਸਾਡਾ S-400 ਪ੍ਰਣਾਲੀ, ਰੱਖਿਆ ਪ੍ਰਣਾਲੀ ਸਿਸਟਮ ਆ, ਨਾ ਤੇ ਉਹ ਇਹਦੇ ਨਾਲ ਰਲ ਕੇ ਕੰਮ ਕਰ ਸਕਿਆ ਰਾਫੇਲ ਦੇ, ਔਰ ਨਾ ਹੀ ਸਾਡੀ ਬ੍ਰਹਮੋਸ ਮਿਜ਼ਾਈਲ ਜਿਹੜੀ ਆ ਉਹ ਇਸ ਦੇ ਨਾਲ ਆਪਣੇ ਲੱਗ ਸਕੀ ਰਾਫੇਲ ਜਹਾਜ਼ ਦੇ ਨਾਲ।
ਔਰ ਇੱਕ ਹੈਰਾਨੀ ਦੀ ਗੱਲ ਮੈਂ ਦੋਸਤੋ ਦੱਸਾਂਗਾ, ਇਸ ਲੜਾਈ ਤੋਂ ਬਾਅਦ ਅਚਾਨਕ ਰਾਫੇਲ ਜਹਾਜ਼ ਦੇ ਸ਼ੇਅਰ ਜੋ ਆ ਮਾਰਕੀਟ ਡਾਊਨ ਹੋਈ ਆ। ਮੈਨੂੰ ਨਹੀਂ ਪਤਾ ਇਸ ਗੱਲ ਵਿੱਚ ਕਿੰਨੀ ਸੱਚਾਈ ਆ ਜੋ ਪਾਕਿਸਤਾਨ ਦਾਅਵਾ ਕਰ ਰਿਹਾ ਵੀ ਅਸੀਂ ਤਿੰਨ ਜਹਾਜ਼ ਜਾਂ ਪੰਜ ਜਹਾਜ਼ ਇੰਡੀਆ ਦੇ ਰਾਫੇਲ ਮਾਰ ਕੇ ਸੁੱਟ ਤੇ ਆ, ਪਰ ਇਸ ਗੱਲ 'ਚ ਸੱਚਾਈ ਜ਼ਰੂਰ ਆ, ਇਸ ਲੜਾਈ ਤੋਂ ਬਾਅਦ ਰਾਫੇਲ ਦੀ ਮਾਰਕੀਟ ਬਹੁਤ ਤੇਜ਼ੀ ਨਾਲ ਥੱਲੇ ਡਿੱਗੀ ਆ। ਇੰਡੋਨੇਸ਼ੀਆ ਜਾਂ ਹੋਰ ਕੁਝ ਜਿਹੜੇ ਦੇਸ਼ ਰਾਫੇਲ ਜਹਾਜ਼ ਖਰੀਦਣਾ ਚਾਹ ਰਹੇ ਸੀ, ਉਹਨਾਂ ਨੇ ਇਸ ਨੂੰ ਖਰੀਦਣ ਤੋਂ ਮਨ੍ਹਾ ਕਰ ਦਿੱਤਾ ਤੇ ਚਾਈਨਾ ਦੇ ਜਹਾਜ਼ ਜਿਹੜੇ ਉਸ ਟਾਈਮ ਲੜਾਈ ਵਿੱਚ ਪਾਕਿਸਤਾਨ ਨੇ ਵਰਤੇ ਸੀ ਜਾਂ ਉਹਨਾਂ ਦੀ ਮਿਜ਼ਾਈਲ, ਉਸ ਦੀ ਸ਼ੇਅਰ ਮਾਰਕੀਟ ਜਿਹੜੀ ਅਪ ਹੋਈ ਆ। ਇਸ ਦਾ ਕਾਰਨ ਤੁਸੀਂ ਕੁਝ ਵੀ ਸਮਝ ਸਕਦੇ ਹੋ। ਪਰ ਇਹ ਸਾਰਾ ਘਾਲਾ ਮਾਲਾ ਜੋ ਵੀ ਹੋਇਆ, ਆਪਾਂ ਕਹਿ ਤੇ ਦਿੰਦੇ ਆ ਸਰਕਾਰ ਨੂੰ, ਪਰ ਇਹ ਮੇਰਾ ਵੀਡੀਓ ਬਣਾਉਣ ਦਾ ਮਕਸਦ ਕੋਈ ਆਪਣੇ ਦੇਸ਼ ਨੂੰ ਮਾੜਾ ਜਿਹਾ ਕਹਿਣ ਦਾ ਨਹੀਂ। ਮੈਂ ਆਪਣੇ ਦੇਸ਼ ਨੂੰ ਬਹੁਤ ਪਿਆਰ ਕਰਦਾ। ਮੈਂ ਸਲੂਟ ਕਰਨਾ ਆਪਣੇ ਬਹਾਦਰ ਪਾਇਲਟਾਂ ਨੂੰ, ਕਿਉਂਕਿ ਮਿਗ 21 ਜਹਾਜ਼ ਜਿਹੜਾ ਅੱਜ ਤੋਂ 40 ਸਾਲ ਪਹਿਲਾਂ ਰਿਟਾਇਰ ਹੋ ਜਾਣਾ ਚਾਹੀਦਾ ਸੀ ਫੌਜ ਤੋਂ, ਅੱਜ ਵੀ ਸਾਡੀ ਫੌਜ ਉਹ ਚਲਾ ਰਹੀ ਹੈ, ਜਿਹਨੂੰ ਉੜਦਾ ਤਬੂਤ ਕਿਹਾ ਜਾਂਦਾ, ਚੱਲਦਾ ਫਿਰਦਾ ਤਬੂਤ ਜਾਂ ਉੜਦਾ ਫਿਰਦਾ ਤਬੂਤ ਕਹਿੰਦੇ ਆ ਉਸ ਜਹਾਜ਼ ਨੂੰ। ਸਾਡੇ ਪਾਇਲਟ ਉਸ ਨੂੰ ਵੀ ਚਲਾ ਰਹੇ ਆ। ਪਰ ਮੈਂ ਨਹੀਂ ਚਾਹੁੰਦਾ ਸਾਡੇ ਇੰਨੇ ਬਹਾਦਰ ਔਰ ਵਧੀਆ ਪਾਇਲਟ ਜਿਹੜੇ ਆ ਨਜਾਇਜ਼ ਸਰਕਾਰ ਦੀ ਘਟੀਆ ਰਾਜਨੀਤੀਆਂ ਕਾਰਨ ਆਪਣੀ ਜਾਨ ਗਵਾਉਣ। ਮੈਂ ਆਪਣੇ ਦੇਸ਼ ਨੂੰ ਪਿਆਰ ਕਰਦਾ ਔਰ ਮੈਂ ਸਲੂਟ ਕਰਦਾ ਹਾਂ ਆਪਣੇ ਪਾਇਲਟਾਂ ਨੂੰ, ਜਿਨ੍ਹਾਂ ਦਾ ਜਜ਼ਬਾ ਆ, ਛੋਟੇ ਜਹਾਜ਼ਾਂ ਨਾਲ ਵੀ ਵੱਡੇ ਜਹਾਜ਼ਾਂ ਦਾ ਮੁਕਾਬਲਾ ਕਰ ਲੈਂਦੇ ਆ। ਕਿਉਂਕਿ ਦੋਸਤੋ, ਪਾਕਿਸਤਾਨ ਦੇ ਪਾਇਲਟ ਇਸ ਟਾਈਮ 6 ਜਨਰੇਸ਼ਨ ਦੇ ਜੋ ਪਲੇਨ ਆ ਚਾਈਨਾ ਤਿਆਰ ਕਰ ਰਿਹਾ, ਉਸ ਦੀ ਟ੍ਰੇਨਿੰਗ ਲੈ ਰਿਹਾ ਚਾਈਨਾ ਵਿੱਚ। ਉਹ ਸਾਡੇ ਕੋਲ ਇਸ ਟਾਈਮ ਫਿਫਥ ਜਨਰੇਸ਼ਨ ਦਾ ਪਲੇਨ ਵੀ ਨਹੀਂ ਹੈਗਾ। ਇਸ ਤੋਂ ਤੁਸੀਂ ਆਪ ਆਈਡੀਆ ਲਾ ਸਕਦੇ ਹੋ ਆਪਣਾ ਇੰਡੀਆ ਕਿੱਥੇ ਸਟੈਂਡ ਕਰ ਰਿਹਾ ਜਾਂ ਇਸ ਲੜਾਈ ਦਾ ਕੀ ਰਿਜ਼ਲਟ ਹੋਇਆ ਹੋਏਗਾ। ਤੇ ਬਾਕੀ ਜੇ ਦੋਸਤੋ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਏ, ਵੀਡੀਓ ਲੰਬੀ ਨਾ ਹੋਣ ਕਰਕੇ ਮੈਂ ਸ਼ਾਰਟਕਟ ਦੱਸਿਆ। ਇਸ ਤੋਂ ਇਲਾਵਾ ਇਸ ਲੜਾਈ ਵਿੱਚ ਜੋ ਡਰੋਨ ਵਰਤੇ ਗਏ ਸੀ, ਕਿੱਦਾਂ ਉਹ ਇੰਡੀਆ 'ਚ ਬਣਨੇ ਸੀ, ਆਪਣੇ ਅਡਾਨੀ ਨੇ ਸੀ ਬਣਾਉਣੇ ਸੀ, ਪਰ ਇਹਨਾਂ ਨੇ ਇਜ਼ਰਾਈਲ ਤੋਂ ਲਿਆ ਕੇ ਅੱਧਾ ਕੁ ਕੁਛ ਬਣਾ ਕੇ ਉਸ ਨੂੰ ਮੇਡ ਇਨ ਇੰਡੀਆ ਦਾ ਨਾਮ ਦਿੱਤਾ। ਉਸ ਬਾਰੇ ਜਾਣਕਾਰੀ ਚਾਹੀਦੀ ਹੈ ਤਾਂ ਜ਼ਰੂਰ ਕਮੈਂਟਾਂ ਵਿੱਚ ਯੈਸ ਲਿਖ ਦਿਓ। ਤੇ ਜੇ ਇਹਦੇ ਤੇ ਵੀ, ਇਸ ਸਟੋਰੀ ਵੀ ਰਾਫੇਲ ਦੀ ਤੇ ਵੀ ਹੋਰ ਡਿਟੇਲ ਚਾਹੀਦੀ ਆ ਜਾਂ ਇੰਡੀਆ ਹੁਣ ਨਵਾਂ ਜਹਾਜ਼, ਹਾਂ, ਇੱਕ ਇਸ 'ਚ ਹੋਰ ਨਿਊਜ਼ ਦੇ ਆ, ਇੰਡੀਆ ਦਾ ਇਸੇ ਕਰਕੇ ਮੋਹ ਭੰਗ ਹੋ ਗਿਆ। ਇੰਡੀਆ ਇਸ ਟਾਈਮ ਜੋ ਫਰਾਂਸ ਦੇ ਨਾਲ ਬਾਕੀ ਰਾਫੇਲ ਜਹਾਜ਼ਾਂ ਦੀ ਡੀਲ ਸੀ, ਉਹ ਕੈਂਸਲ ਕਰ ਚੁੱਕਾ ਹੈ। ਇਸ ਟਾਈਮ ਇੰਡੀਆ ਦੇਖ ਰਿਹਾ ਹੈ SU-53 ਜਹਾਜ਼ ਰਸ਼ੀਆ ਤੋਂ ਖਰੀਦਣ ਦਾ, ਉਹ ਸਾਡੇ ਵਾਸਤੇ ਬੈਸਟ ਰਹੇਗਾ, ਕਿਉਂਕਿ S-400 ਵੀ ਰਸ਼ੀਆ ਦੀ ਆ। ਸਾਡੇ ਕੋਲ ਆਲਰੇਡੀ ਸਾਡੀ ਜਿੰਨੇ ਹਥਿਆਰ ਨੇ, ਸਾਡੀ ਆਰਮੀ ਕੋਲ ਰਸ਼ੀਆ ਦੇ ਹਥਿਆਰ ਵਰਤਦੀ ਰਹੀ ਹੈ, ਬੈਸਟ ਆ। ਜਿਸ ਵਿੱਚ ਆਪਣਾ ਅਮਰੀਕਾ ਵੀ ਸਾਨੂੰ ਆਪਣਾ 35 ਜਿਹੜਾ ਵਾ ਉਹ ਜਹਾਜ਼ ਦੇਣ ਦੀ, F-35 ਦੇਣ ਦੀ ਕੋਸ਼ਿਸ਼ ਕਰ ਰਿਹਾ, ਪਰ I think ਸਾਡੇ ਵਾਸਤੇ ਬੈਸਟ ਰਸ਼ੀਅਨ ਹੀ ਪਲੇਨ ਹੀ ਰਹੇਗਾ। ਤੇ ਹੁਣ ਮੈਨੂੰ ਨਹੀਂ ਪਤਾ ਕਿਉਂ ਮੋਹ ਭੰਗ ਹੋਇਆ ਇੰਡੀਆ ਦੀ ਸਰਕਾਰ ਦਾ ਰਾਫੇਲ ਤੋਂ ਜਾਂ ਉਸ ਲੜਾਈ ਦੀ ਵਜ੍ਹਾ ਕੀ ਬਣੀ ਆ, ਕਿਉਂ ਸ਼ੇਅਰ ਮਾਰਕੀਟ ਡਿੱਗੀ ਆ। ਪਰ ਜੋ ਸੱਚਾਈ ਆ, ਜੋ ਇਸ ਟਾਈਮ ਮੀਡੀਆ ਤੇ ਚਰਚੇ ਆ, ਉਹ ਦੋਸਤੋ ਮੈਂ ਤੁਹਾਡੇ ਸਾਹਮਣੇ ਰੱਖਤੇ ਆ। ਜੇ ਜਾਣਕਾਰੀ ਵਧੀਆ ਲੱਗੀ ਹੋਏ ਤਾਂ ਪਲੀਜ਼ ਵੀਡੀਓ ਨੂੰ ਲਾਈਕ ਔਰ ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।